ਵੈਗੁਰਦਿਕਾ ਖਾਲਸਾ ਵੈਗੁਰਦਿਕੀ ਫਤਿਹ ਰਾਜਵੀਰ ਸਿੰਘ ਅਕਾਲੀ ਸ੍ਰੀ ਅਮਰਸਰ ਜੇਠੂਵਾਲ ਤੋਂ ਜੀ ਅੱਛਾ ਕੀ ਹੋਇਆ ਕੀ ਇੱਥੇ ਜੀ ਇਹ ਰਾਤੀ ਦਸਣ ਮਤਾਕ ਪਿੰਡ ਵਾਲਿਆਂ ਦੇ 1 ਵਜੇ ਤੇ 5 ਮਿੰਟ ਤੇ ਚਾਰ ਤੋਂ ਪੰਜ ਜਿਹੜੇ ਹੋਏ ਨੇ ਧਮਾਕੇ ਅਸਮਾਨ ਦੇ ਵਿੱਚ ਹੀ ਹੋਏ ਨੇ ਤੇ ਇੱਕ ਜਿਹੜੀ ਆ ਜਿਹੜਾ ਰਾਕਟ ਜਿਹੜਾ ਮਜ਼ਾਇਲ ਆ ਉਹ ਇੱਥੇ ਪਿੰਡ ਦੇ ਵਿੱਚ ਪੈਲੀਆਂ ਦੇ ਵਿੱਚ ਡਿੱਗੀ ਆ ਜੀ ਕਿੰਨਾ ਕ ਸਾਈਜ਼ ਸੀ ਇਹਦਾ ਸਾਈਜ਼ ਉਹਦਾ ਹੈਗਾ ਵਾ 6.5-7 ਫੁੱਟ ਦੇ ਕਰੀਬ ਤਾਂ ਹੁਣ ਉਹ ਮਜ਼ਾਇਲ ਕਿੱਥੇ ਆ ਪੁਲਿਸ ਆ ਗਈ ਮਜ਼ਾਇਲ ਹਾਂ ਜੀ 8 ਵਜੇ ਨਾਲ ਪੁਲਿਸ ਆਈ ਸੀ ਤੇ ਪੁਲਿਸ ਉਹ ਲੈ ਕੇ ਚਲ ਗਈ ਆ ਕੁਝ ਜਿਹੜੇ ਟੁਕੜੇ ਨੇ ਜਿਹੜੇ ਇਸ ਤਰ੍ਹਾਂ ਬਲਾਸਟ ਹੋਏ ਨੇ ਉਹ ਘਰ ਪਿੰਡਾਂ ਦੇ ਵਿੱਚ ਥਾਵਾ ਥਾਵਾ ਦੇ ਉੱਤੇ ਟੁਕੜੇ ਡਿੱਗੇ ਨੇ ਹੁਣ ਰੱਬ ਜਾਣੇ ਕਿੰਨਾ ਕਿੰਨਾ ਦੇ ਘਰ ਡਿੱਗੇ ਨੇ ਅੱਛਾ ਕਿੰਨਾ ਕੁ ਨੁਕਸਾਨ ਵੀ ਹੋਇਆ ਇਹਦੇ ਨਹੀਂ ਨਹੀਂ ਨੁਕਸਾਨ ਐਕਚੁਅਲੀ ਨਾ ਉਹ ਜਿਹੜੀ ਮਜ਼ਾਇਲ ਹੈ ਉਹ ਉੱਪਰ ਹੀ ਚੱਲ ਗਈ ਹਵਾ ਦੇ ਵਿੱਚ ਹੀ ਚੱਲੀ ਆ ਜੇ ਹਾਂ ਜੇ ਰੱਬ ਨਾ ਕਰੇ ਜੇ ਕਿਤੇ ਧਰਤੀ ਦੇ ਚਲਦੀ ਫਿਰ ਨੁਕਸਾਨ ਜ਼ਿਆਦਾ ਹੋਣਾ ਸੀ ਇਸ ਟਾਈਮ ਸਿਰਫ ਛੋਟਾ ਜਿਹਾ ਇੱਕ ਟੋਆ ਹੀ ਪਿਆ ਹੋਇਆ ਇਸ ਕਰਕੇ ਨੁਕਸਾਨ ਦਾ ਬਚਾ ਹੀ ਰਿਹਾ ਪਿੰਡ ਦੇ ਵਿੱਚ ਕੋਈ ਡੱਸ਼ ਦਾ ਮਾਹੌਲ ਤੇ ਨਹੀਂ ਪਿੰਡ ਵਾਲੇ ਤੁਹਾਡੇ ਸਾਹਮਣੇ ਹੀ ਆ ਜੀ ਪਿੰਡ ਵਾਲ ਦੇਸ਼ੇ ਤਾਂ ਹੁੰਦੀ ਹੈ ਡਾ ਇੱਕ ਡਰ ਜਿਹੜਾ ਹੁੰਦਾ ਵਾ ਜੰਗ ਦਾ ਉਹ ਤਾਂ ਹੁੰਦਾ ਹੀ ਹੁੰਦਾ ਵਾ ਲੋਕੀ ਦਾ ਬੜਾ ਰੌਲਾ ਪਾਉਂਦੇ ਨੇ ਜੰਗ ਲੱਗੇ ਜੰਗ ਲੱਗੇ ਪਰ ਜਿਨ੍ਹਾਂ ਦੇ ਬੀਤੀ ਹੁੰਦੀਆਂ ਨਾ ਜੰਗ ਦਾ ਅਸਰ ਹੋਇਆ ਹੁੰਦਾ ਵਾ ਉਹਨਾਂ ਨੂੰ ਪਤਾ ਹੁੰਦਾ ਵਾ ਦੇਸ਼ੇ ਤਾਂ ਹੈ ਹੀ ਹੈ ਜੀ ਬਿਲਕੁਲ ਮੈਂ ਤਸਵੀਰ ਸਿੰਘ ਸਰਫਕਾ ਸੈਂਡ ਵਿੱਚ ਕਮੇਟੀ ਪੰਜਾਬ ਪ੍ਰਧਾਨ ਅਕਸਤ ਮੈਂ ਸਾਡੇ ਪਿੰਡ ਦੇ ਵਿੱਚ ਰਾਤੀ 1:15 ਮਿੰਟ ਦੇ ਉੱਤੇ ਆਪਣਾ ਜਿਹੜਾ ਕੋਈ ਆਇਆ ਪ੍ਰਸ਼ਾਸਨ ਦਾ ਕੋਈ ਗੋਲਾ ਜਿਹੜਾ ਉਤੋਂ ਦੀ ਲੰਘਿਆ ਤੇ ਉਹਦੇ ਨਾਲੇ ਜਮੀਨੀ ਆਣ ਕੇ ਡਿੱਗਾ ਪਿੰਡ ਦੇ ਵਿੱਚ ਕਿਤੇ ਕੈਂਕਰਾਂ ਡਿੱਗੀਆਂ ਕਿਤੇ ਕੁਛ ਡਿੱਗਾ ਤੇ ਉਹਦੇ ਨਾਲੇ ਆ ਵੀ ਪਿੰਡ ਦੇ ਵਿੱਚ ਕੋਈ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ ਤੇ ਬਾਕੀ ਪਿੰਡ ਠੀਕ ਠਾਕ ਆ ਤੇ ਇੱਥੇ ਹੀ ਆ ਕੇ ਬਾਕੀ ਪ੍ਰਸ਼ਾਸਨ ਨੂੰ ਖਬਰ ਦਿੱਤੀ ਆ ਪ੍ਰਸ਼ਾਸਨ ਉਹਨੂੰ ਆਣ ਕੇ ਲੈ ਗਿਆ ਕਿਉਂਕਿ ਅਸੀਂ ਮੇਰੇ 12 13 ਸਾਲ ਪੈਂਚੜਾ ਆਇਆ ਨੂੰ ਹੋ ਗਿਆ ਤੇ ਸਾਡੇ ਵਾਲੇ ਕੋਈ ਨਹੀਂ ਲੱਗਦਾ ਮਝੈਲ ਦੀ ਵੀ ਮਝੈਲ ਜਾਂ ਕੁਛ ਹੀ ਆ ਤੇ ਇਹ ਬਾਕੀ ਪਿੰਡ ਠੀਕ ਠਾਕ ਹੈ ਸਾਬ ਕਿੰਨੇ ਕੁ ਵੇਲੇ ਠੀਕ ਹੈ ਤਮਾਕੇ ਦੀ ਵਾਰ ਗਗਰੀਬ ਨੇ 1:05 ਜਾਂ 10 ਮਿੰਟ ਦੀ ਗੱਲ ਕਿੰਨੇ ਕੁ ਧਵਾਕੇ ਹੋਏ ਆ ਤਮਾਕੇ 3-4 ਧਵਾਕੇ ਹੋਏ ਤੇ ਹੋਰ ਵੀ ਆਸ-ਪਾਸ ਪਿੰਡਾਂ ਦੇ ਕਿਤੇ ਪਤਾ ਨਹੀਂ ਪਿੰਡਾਂ ਦੇ ਦੂਸਰੇ ਪਿੰਡ ਤਾਂ ਨਹੀਂ ਆਪਾਂ ਨੂੰ ਪਤਾ ਆਪਣੇ ਪਿੰਡ ਪਤਾ ਲੱਗਾ ਪ੍ਰਸ਼ਾਸਨ ਨੂੰ ਕਵਰ ਕੀਤੀ ਤੇ ਪ੍ਰਸ਼ਾਸਨ ਉਹਨੂੰ ਅਣਕੇ ਲੈ ਗਿਆ ਜਾਨੀ ਵਾਲੀ ਨੁਕਸਾਨ ਨਹੀਂ ਕੋਈ ਜਾਨੀ ਮਾਨੀ ਨਿਸ਼ਾਨੀ ਵਾਲਾ ਕਿਹਨਾਂ ਹੀ ਤੁਹਾਡਾ ਮੈਂ ਜੀ ਕੁਲਬੀਰ ਸਿੰਘ ਜਨਰਲ 77 ਭਾਰਤੀ ਸੰਜੁਣੇਤਾ ਗ੍ਰਾਮ ਬਲਾਕਟਾਰੀ ਹਾਂਜੀ ਕਿਹੜੇ ਪਿੰਡ ਤੁਹਾਡਾ ਮੇਰਾ ਪਿੰਡ ਜੇਠੂਵਾਲ ਜੀ ਦਿੱਖਿਆ ਬਤਨ ਰਤੀ ਇਹ ਰਾਤ ਇੱਕ ਸਵਾ 1 ਵਜੇ ਦੇ ਤਕਰੀਬਨ ਰਾਤ ਕਾਫੀ ਦੋ ਤਿੰਨ ਵਾਰੀ ਜਿਹੜਾ ਧਮਾਕਾ ਹੋਇਆ ਬੜਾ ਜ਼ਬਰਦਸਤ ਧਮਾਕਾ ਆ ਉਹਦੇ ਵਿੱਚ ਜਦੋਂ ਧਮਾਕਾ ਹੋਇਆ ਤੇ ਪਿੰਡ ਵਾਸੀ ਆਣ ਕੇ ਇੱਥੇ ਜਦੋਂ ਜਮੀਨ ਜੱਟਵਾਲੀ ਜਮੀਨ 'ਤੇ ਪਹੁੰਚੇ ਇੱਥੇ ਕਾਫੀ 6-7 ਲੰਮੀ ਜਿਹੜੀ ਮਝਾਇਲ ਆ ਉਹ ਇੱਥੇ ਡਿੱਗੀ ਸੀ ਉਹਦੇ ਨਾਲ-ਨਾਲ ਜਿਹੜੇ ਪਿੰਡ ਦੇ ਵਿੱਚ ਪਿੰਡ ਵਾਸੀਆਂ ਦੇ ਘਰਾਂ ਦੇ ਵਿੱਚ ਜਿਹੜੇ ਛੋਟੇ-ਛੋਟੇ ਜਿਹੜੇ ਟੁਕੜੇ ਮਝਾਇਲ ਦੇ ਉਹ ਪਾਏ ਗਏ ਆ ਅਸੀਂ ਪ੍ਰਮਾਤਮਾ ਦਾ ਸ਼ੁਕਰ ਕਰਦੇ ਆ ਕਿ ਐਡੀ ਵੱਡੀ ਮਝਾਇਲ ਇੱਥੇ ਗਰੀ ਆ ਜਾਂ ਪਿੰਡਾਂ ਦੇ ਵਿੱਚ ਘਰਾਂ ਦੇ ਵਿੱਚ ਇਹਦੇ ਛੋਟੇ-ਛੋਟੇ ਟੁਕੜੇ ਕਾਫੀ ਜਿਹੜੇ ਤਿੱਖੇ ਟੁਕੜੇ ਆ ਅਸੀਂ ਸ਼ੁਕਰ ਕਰਦੇ ਪ੍ਰਮਾਤਮਾ ਦਾ ਕਿ ਜਿਹੜਾ ਪਿੰਡ ਵਾਸੀਆਂ ਦਾ ਕੋਈ ਨੁਕਸਾਨ ਨਹੀਂ ਹੋਇਆ ਇਹਦੇ ਨਾਲ-ਨਾਲ ਅਸੀਂ ਇਹ ਸਰਕਾਰ ਨੂੰ ਵੀ ਥੋੜਾ ਕਹਿਣਾ ਚਾਹੁੰਦੇ ਆਂ ਆਪ ਹੀ ਅੱਜ ਆਪਾਂ ਉੱਥੇ ਅੰਮ੍ਰਿਤਸਰ ਦੇ ਵਿੱਚ 에어ਪੋਰਟ ਦੇ ਉੱਤੇ ਹਰ ਅਸਲ ਚੱਲ ਰਹੀ ਹੈ ਕਿ ਸਮਝਾਉਣ ਨੂੰ ਕੱਲ ਨੂੰ ਪਾਕਿਸਤਾਨ ਦੇ ਉੱਤੇ ਹਮਲਾ ਕਰਦਾ ਭਾਰਤ ਤੇ ਉਹਦੇ ਵਿੱਚ ਆਪਣਾ ਬਚਾ ਕਿੱਦਾਂ ਕਰਨਾ ਪਰ ਇਹ ਜਿਹੜੀ ਮਝਾਇਲ ਇਹਦੇ ਬਾਰੇ ਆਪਾਂ ਨੂੰ ਕੋਈ ਪਰਮਿਸ਼ਨ ਨਹੀਂ ਮਿਲੀ ਪਈ ਇਹ ਮਝਾਇਲ ਕਿੱਥੋਂ ਲਾਗੀ ਗਈ ਅਸੀਂ ਪ੍ਰਸ਼ਾਸਨ ਨੂੰ ਡੀਸੀ ਸਾਹਿਬ ਅੰਮ੍ਰਿਤਸਰ ਤੇ ਜਿੰਨੀਆਂ ਵੀ ਇਹ ਆਪਣੀਆਂ ਫੌਜ ਦੀਆਂ ਏਜੰਸੀਆਂ ਵਾਂ ਜਾਂ ਇਹਨਾਂ ਦੇ ਦਾਰੇ ਇਹਦੀ ਆਉਣ ਵਾਲੇ ਟਾਈਮ ਦੇ ਵਿੱਚ ਜਲਦੀ ਤੋਂ ਜਲਦੀ ਇਹਦੀ ਜਾਂਚ ਕੀਤੀ ਜਾਵੇ ਕਿ ਇਹ ਮਜਾਇਲ ਕਿਧਰੋਂ ਆਈ ਆ ਕਿਹਦੇ ਵੱਲੋਂ ਡਾਗੀ ਗਈ ਆ ਅਸੀਂ ਇਹ ਪ੍ਰਸ਼ਾਸਨ ਕੋ ਮੰਗ ਕਰਦੇ ਆਂ ਕਿ ਵੀ ਆਪਾਂ ਇੱਕ ਰੇ ਹਸਨਾ ਤੇ ਨਾ ਰਹੀਏ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਪਿੰਡ ਦਾ ਕੋਈ ਵੱਡਾ ਨੁਕਸਾਨ ਨਾ ਹੋ ਜੇ ਇਹ ਕਹੀਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਆਂ ਕਿ ਜਲਦੀ ਤੋਂ ਜਲਦੀ ਚਾਹੇ ਫਰੋਸ਼ਿਕ ਟੀਮਾਂ ਆਪਣੇ ਫੌਜਦਾਰੀ ਦੀਆਂ ਵਾ ਚਾਹੇ ਪੂਲ ਪ੍ਰਸ਼ਾਸਨ ਦੀਆਂ ਵਾ ਉਹ ਇੱਥੇ ਆਣ ਕੇ ਇਹਦੀ ਜਾਂਚ ਕੀਤੀ ਜਾਵੇ ਕੱਲ ਤੋਂ ਕੋਈ ਕਿਸੇ ਵੱਡਾ ਉਹ ਪੰਜਾਬ ਦੇ ਵਿੱਚ ਕਿਸੇ ਪਿੰਡ ਦਾ ਕੋਈ ਵੱਡਾ ਨੁਕਸਾਨ ਨਾ ਹੋਵੇ